ਮੋੜ ਲਓ ਜੀ। ਲਓ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਪੱਖੋ ਕੈਂਚੀਆਂ ਦੇ ਨੇੜੇ ਪਿੰਡ ਆ ਭਰਾ। ਘਰੇਲੂ ਬਾਈ ਕੋਲ ਵੈੜ ਆ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਜੀ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਵੀਰ ਜੀ ਆਪਣਾ?
ਨਾਮ ਬਸੰਤ ਸਿੰਘ।
ਪਿੰਡ?
ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਵੈੜ ਦੀ ਜਾਣਕਾਰੀ ਦਿਓ ਜੀ।
ਵੀਰ ਆਪਣੀ ਇਹ ਦੂਜੇ ਸੂਏ ਸੂਣਾ ਵੈੜ ਨੇ।
ਘਰ ਦੀ ਵੈੜ ਨਾ?
ਹਾਂਜੀ, ਘਰ ਦੀ ਵੈੜ।
ਘਰੇ ਬੱਸੀ ਪਾਲੀ ਵੀ?
ਹਾਂਜੀ ਹਾਂਜੀ ਵੀਰ।
ਠੀਕ ਆ, ਕਿੰਨੇ ਦਿਨ ਬਾਕੀ ਆ?
ਇਹਦੇ ਤਕਰੀਬਨ ਲੈ ਜੂ ਹਫਤਾ ਇੱਕ।
ਪਿਛਲੇ ਸੂਏ ਦੁੱਧ ਕਿੰਨਾ ਜੀ?
ਪਿਛਲੇ ਸੂਏ 20 ਪਲੱਸ ਦੁੱਧ ਕੱਢਿਆ ਜੀ ਅਸੀਂ।
ਪਿਛਲੇ ਸੂਏ 20 ਪਲੱਸ।
ਹਾਂਜੀ।
ਢਿੱਲਾ ਢੁੱਲਾ ਕਾਫੀ ਪਈਆਂ ਕਰਮਾਂ ਵਾਲੀ ਦੀਆਂ। ਲਓ ਜੀ, ਦੇਖ ਸਕਦੇ ਹੋ, ਹਲੇ ਲਾਉਣ ਲੱਗੀ ਆ। ਤੋਰ ਦੋ ਭਰਾ। ਦਿਨ ਪਏ ਆ ਭਰਾ 7-8 ਲੈ ਜੂ ਬਾਈ ਦਿਨ ਹਲੇ।
ਹਾਂਜੀ ਹਾਂਜੀ।
ਤੇ ਘਰ ਦੀ ਵੈੜ ਆ ਬਾਈ ਦੀ, ਠੀਕ ਹੈ ਜੀ, ਘਰੇਲੂ ਆ। ਤੋਰ ਦੋ ਭਰਾ, ਲੰਮੀ ਤੋਰ ਦੋ। ਲਓ ਜੀ, ਚੰਗੀ ਪਲੀ ਪਲੋਸੀ ਆ ਭਰਾ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਕਰਮਾਂ ਵਾਲੀ ਦਾ। ਲਓ ਜੀ, ਮੋੜ ਲਓ ਜੀ। ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਪੂਰੀ ਜਾਤ ਵਾਲੀ ਵੈੜ ਆ, ਕੰਨ ਕੁੰਨ ਛੋਟਾ, ਪਿੱਠ ਪੁੜਾ ਸੋਹਣਾ, ਠੀਕ ਹੈ ਜੀ। ਲਓ ਜੀ, ਬਾਕੀ ਤੁਹਾਨੂੰ ਲੇਵਾ ਵੀ ਵਿਖਾਉਣੇ ਆਪਾਂ। ਬੰਨ ਦੋ ਭਰਾ, ਬੰਨ ਦੋ। ਲਓ ਜੀ, ਲਓ ਥਣ ਦੇਖ ਸਕਦੇ ਬੈਕ ਸਾਈਡ, ਠੀਕ ਹੈ ਜੀ। ਲਓ ਭਰਾ, ਇਧਰਲੀ ਸਾਈਡ ਚੈੱਕ ਕਰ ਲਓ ਨਾੜਾ, ਠੀਕ ਹੈ ਜੀ। ਤੇ ਤੀਜੀ ਸਾਈਡ ਵੀ ਤੁਹਾਨੂੰ ਵਿਖਾ ਰਹੇ ਹਾਂ ਆਪਾਂ। ਲਓ ਜੀ, ਸਾਈਡਾਂ ਚੈੱਕ ਕਰ ਲਓ ਜੀ ਤਿੰਨੇ ਤੇ ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਵੀਰ ਜੀ ਰੇਟ ਇਹਦਾ?
ਰੇਟ ਵੀਰ 95,000।
ਰੇਟ 95,000।
ਹਾਂਜੀ।
ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਚੰਗੀ ਵਹਿੜ ਆ, ਪਲੀ ਪਲੋਸੀ ਆ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.